ਸਾਧ ਕੀ ਮਹਿਮਾ ਵੇਦ ਨਾ ਜਾਣੇ।
ਸਾਧ ਕੀ ਮਹਿਮਾ ਵੇਦ ਨਾ ਜਾਣੇ। ਸਾਧ ਕੀ ਜਿਹੜੀ ਮਹਿਮਾ ਹੈ, ਆ ਜਿਹੜਾ ਵੇਦ ਹੈ ਉਹ ਨਹੀਂ ਜਾਣਦਾ। ਜਿਹੜਾ ਵੇਦ ਹੈ, ਵੇਦ ਅਸਲ 'ਚ ਵੇਦ ਚੇਤਨ ਨੂੰ ਕਹਿੰਦੇ ਨੇ। ਜਿਹੜਾ ਚਿੱਤ ਹੈ ਪਹਿਲਾਂ ਵੇਦ ਹੈ, ਇਹਨੂੰ ਵੇਦ ਕਹਿੰਦੇ ਨੇ।
ਹੂੰ
ਜਿਹੜੀ ਇਮਾਨਦਾਰੀ ਦੀਆਂ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਲਿਖੀਆਂ ਹੋਈਆਂ ਆਯੁਰਵੈਦਿਕ ਦੇ ਵਿੱਚ, ਉਹ ਵੀ ਵੇਦ ਦੇ ਮੰਨ ਲਿਆ ਨਾ ਸਾਰਾ।
ਹੂੰ ਹੂੰ
ਗਿਆਨ ਦੀਆਂ ਗੱਲਾਂ ਜਿਹੜੀਆਂ ਨੇ, ਗੁਣਾਂ ਵਾਲੇ ਗਿਆਨ ਦੀਆਂ ਗੱਲਾਂ, ਉਹਨੂੰ ਵੇਦ ਕਹਿੰਦੇ ਨੇ।
ਠੀਕ ਹੈ।
ਕੰਮ ਦੀਆਂ ਗੱਲਾਂ ਜੀ ਚੋਂ ਕੰਮ ਦੀਆਂ, ਉਹ ਵੇਦ ਹੈ। ਚਾਹੇ ਉਹ ਦਵਾਈਆਂ ਹੀ ਹੋਣ ਕੰਮ ਦੀਆਂ, ਸਾਡੇ ਫਾਇਦੇ ਦੀਆਂ, ਉਹ ਸਾਰੀਆਂ ਵੇਦ ਦੇ ਵਿੱਚ ਲਿਖਣ ਲੱਗੇ ਸੀ। ਜਿਹੜੇ ਆਮ ਬ੍ਰਹਮ ਜਿਹਨੂੰ ਆਪਾਂ ਕਹਿੰਦੇ ਬ੍ਰਹਮ, ਪੂਰਨ ਬ੍ਰਹਮ ਤੋਂ ਪਹਿਲਾਂ ਬ੍ਰਹਮ ਹੈ, ਉਹ ਵੇਦ ਹੈ।
ਠੀਕ ਹੈ।
ਚਾਰੇ ਵੇਦ ਬ੍ਰਹਮੇ ਕੋ ਦੀਏ, ਚਾਰੇ ਵੇਦ ਬ੍ਰਹਮੇ ਨੂੰ ਦਿੱਤੇ ਨੇ।
ਹੂੰ
ਉਹ ਵੇਦ ਹੈ ਜਿਹੜਾ ਬ੍ਰਹਮ, ਉਹ ਨਹੀਂ ਅਜੇ ਜਾਣਦਾ। ਕਦ ਜਾਣਦਾ? ਜਦ ਤੂੰ ਜਾਣਾ ਏ।
ਸੋਈ ਜਾਣ
ਹਾਂ, ਜਦ ਤੂੰ ਉਹਨੂੰ ਦੱਸਣ ਵਾਲਾ ਬਣੇ, ਤੇ ਤੋਂ ਪੁੱਛੇ ਤਾਂ ਜਾਣਦਾ। ਇਹ ਗੱਲ ਤੇ ਤੋਂ ਪੁੱਛਣੀ ਪਊਗੀ। ਆ ਇੱਥੇ ਵਾਲੀ ਜਿਹੜੀ ਦੇਖਦਾ ਖੋਜ, ਉਹ ਉਹ ਇੱਥੋਂ ਦੇਖ ਲਊਗਾ। ਵੇਦ ਉਹਨੀ ਉਹ ਗੱਲ ਜਾਣਦਾ ਜਿੰਨੇ ਉਹਦੇ ਕੋਲ ਗਿਆਨ ਇੰਦਰੇ ਨੇ, ਅੱਖਾਂ ਕੰਨ ਜੋ ਆਪਣੇ ਲੈਵਲ ਤੇ ਉਹ ਇੱਥੋਂ ਗਿਆਨ ਲੈ ਸਕਦਾ, ਉਹ ਨਹੀਂ ਜਾਣਦਾ।
ਹੂੰ
ਹਵਾ ਵਾਲਾ ਪਾਸਾ ਮੂਹਰੇ ਹੁੰਦਾ।
ਉਦੋਂ ਐ ਸਮਝ ਲਓ ਵੇਦ ਕਿਹਨੂੰ ਕਹਿੰਦੇ ਨੇ।
ਹੂੰ
ਵੇਦ ਉਹਨੂੰ ਕਹਿੰਦੇ ਨੇ ਜਿਹੜਾ ਉਦੋਂ ਦੱਤਾਤਰੇਯ ਹੈ, ਗਾਂਹ ਦਾ ਗਿਆਨ ਹੈ, ਉਹ ਵੇਦ। ਦੱਤਾਤਰੇਯ ਦਾ ਜਨਮ ਵੇਦ ਦੇ ਵਿੱਚ ਹੋਇਆ, ਵੇਦ ਰੂਪ ਚ ਹੋਇਆ ਹੋਇਆ। ਕਿਸੇ ਚੀਜ਼ ਤੋਂ ਪ੍ਰਭਾਵਿਤ ਨਹੀਂ ਹੈ ਉਹ, ਸਿਰਫ ਸ਼ਬਦ ਤੋਂ ਪ੍ਰਭਾਵਿਤ ਹੋਇਆ।
ਹੂੰ
ਜਿਹੜਾ ਉਹ ਗੱਲਾਂ ਕਰਦਾ ਹੈ ਪਹਿਲਾਂ ਹੀ ਜਪਦੇ ਦਾ ਹੀ ਉਹਦਾ ਅਵਸਥਾ ਹੋਈ ਜੀ
ਪਹਿਲੇ ਜਨਮਿਆ ਸਧਾਰਨ ਉਹਦਾ।
ਅਸਾਧਾਰਨ ਜਨਮ। ਹਾਂਜੀ,
ਸਾਧ ਕੀ ਮਹਿਮਾ ਵੇਦ ਨਾ ਜਾਣੇ, ਜੇਤਾ ਸੁਣੇ ਤੇਤਾ ਬਖਿਆਨੇ।
ਜੇ ਤਾਂ ਸੁਣੇ ਤੇ ਤਾਂ ਬਖਿਆਨੇ। ਉਹ ਵੇਦ ਜਿਹੜਾ ਬੋਲਣ ਵਾਲਾ ਹੈ, ਵੇਦ ਹੈ। ਹੁਣ Guru Nanak ਵੇਦ ਹੈ ਜਿਹੜਾ ਬੋਲਦਾ ਹੈ,
ਹੂੰ
ਚੇਤਨ ਵੇਦ
ਚੇਤਨ ਵੇਦ।
ਨਹੀਂ, ਆਹ ਵੇਦ ਤਾਂ ਸੁਣ ਹੀ ਨਹੀਂ ਸਕਦਾ।
ਉਹ ਜਿੰਨੀ ਗੱਲ ਸੁਣਦਾ ਉਹਨੀ ਵਿਖਿਆਨ ਕਰ ਦਿੰਦਾ। ਹੁਣ ਜਿੱਤਾ ਸੁਣੇ,
ਜਿੱਦਾਂ ਵਗੈਰਾ
ਚੇਤਾ ਹੋ ਗਿਆ।
ਜਿਹੜਾ ਸੁਣਦਾ ਉਹਨੀ ਗੱਲ ਕਹਿੰਦਾ।
ਬ੍ਰਹਮ ਬ੍ਰਹਮ ਵਾਸਤੇ ਠੀਕ ਆ ਗਿਆ ਅਰਥ ਬ੍ਰਹਮ ਦਾ ਹੀ ਆ ਅੰਦਰ ਆਉਂਦਾ
ਹਾਂ ਹਾਂ,
ਵੇਦ ਦੇ ਵੇਦ ਦੇ ਅਰਥ ਆਏ ਨੇ।
ਉਹ ਜਿੰਨੀਆਂ ਸੁਣਦਾ।
Gurbani ਹੈ, ਜਿਹੜਾ ਬ੍ਰਹਮ ਹੈ ਉਹ ਵੇਦ ਹੈ।
ਹਾਂ ਹੂੰ
ਜਿਹੜਾ ਬ੍ਰਹਮ ਹੈ ਤਾਂ ਪੂਰਨ ਬ੍ਰਹਮ ਹੈ, ਉਹ ਵੇਦ ਹੈ। ਤੇ ਚਾਰੇ ਵੇਦ ਬ੍ਰਹਮੇ ਕੋ ਦੀਏ, ਪਰਮੇਸ਼ਰ ਨੇ ਉਹਦਾ ਦਿੱਤੇ ਨੇ, ਪਰ ਦਿੱਤੇ ਬ੍ਰਹਮੇ ਨੂੰ ਨੇ। ਅੰਦਰੋਂ ਹੀ ਆਉਂਦੇ ਨੇ ਵੇਦ ਦਾ ਜਿਹੜਾ ਖਿਆਲ ਹੈ। ਇਹ ਜਿਹੜੇ ਦੂਏ ਵੀ ਖੋਜੀ ਹੁੰਦੇ ਨੇ, ਕੋਈ ਘੱਟ ਨਹੀਂ ਹੁੰਦੇ, ਬੜਾ ਤਪ ਵਾਲੇ ਹੁੰਦੇ ਨੇ, ਸਬਰ ਸੰਤੋਖ ਵਾਲੇ ਹੁੰਦੇ ਨੇ, ਇਹ ਵੀ ਐਵੇਂ ਨਹੀਂ ਹੁੰਦੇ ਬੰਦੇ। ਸਾਰੀ ਜ਼ਿੰਦਗੀ ਇੱਕੋ ਕੰਮ ਤੇ ਲਾਉਂਦੇ ਨੇ, ਬੜੀ ਸਿੰਪਲ ਜੀ ਲਾਈਫ ਹੁੰਦੀ ਉਹਨਾਂ ਦੀ, ਸਾਦੀ ਜੀ।
ਹੂੰ।
ਹਾਂਜੀ।
ਸਾਧ ਕੀ ਮਹਿਮਾ ਉਪਮਾ ਤਿਹੋ ਗੁਣਾਂ ਤੇ ਦੂਰ।
ਸਾਧ ਕੀ ਉਪਮਾ ਤਿਹੋਂ ਗੁਣਾਂ ਤੇ ਦੂਰ। ਹੁਣ ਸਾਧ ਦੀ ਉਪਮਾ ਤਾਂ ਤਿੰਨਾਂ ਗੁਣਾਂ ਤੇ ਪਰੇ ਹੈ।
ਤਿਹੋ ਗੁਣਾਂ ਤੇ ਦੂਰ।
ਉਹ ਤਿੰਨਾਂ ਗੁਣਾਂ ਤੇ ਪਰੇ ਦਾ ਗਿਆਨ ਕਿੱਥੋਂ ਲਿਆਵੇ? ਮਾਇਆ ਤੋਂ ਪਰੇ ਦਾ ਗੱਲ ਕਿੱਥੋਂ ਲਿਆਵੇ? ਮਾਇਆ ਦੇ ਅੰਦਰ ਅੰਦਰ ਅਸੀਂ ਜਨਮਿਆ, ਮਾਇਆ ਦੇ ਅੰਦਰ ਅੰਦਰ ਦਾ ਸਾਰਾ ਗਿਆਨ ਲੈ ਲਾਂਗੇ। ਉਹ ਜਿਹੜਾ ਬਾਹਰਲਾ ਉਦੋਂ ਗਿਆਨ ਹੈ ਉਹ ਕਿੱਥੋਂ ਲਿਆਈਏ? ਸਾਧ ਕੀ ਜਿਹੜੀ ਉਪਮਾ ਤਿੰਨਾਂ ਗੁਣਾਂ ਤੇ ਪਰੇ, ਰਜੋ ਤਮੋ ਸਤੋ ਤੇ ਪਰੇ। ਰਜੋ ਤਮੋ ਸਤੋ ਦਾ ਸੰਸਾਰ ਬਣਿਆ ਹੋਇਆ। ਇਹ ਤਾਂ ਫਿਰ ਤੁਰੀਆ ਪਦ ਦੀ ਗੱਲ ਹੈ। ਤੁਰੀਆ ਤਾਂ ਪਰਮੇਸ਼ਰ ਦੀ ਅਵਸਥਾ, ਫਿਰ ਪੂਰਨ ਬ੍ਰਹਮ ਦੀ ਅਵਸਥਾ, ਉਹ ਤਾਂ ਫਿਰ ਪਾਰ ਬ੍ਰਹਮ ਦੀ ਅਵਸਥਾ, ਉਹ ਤਾਂ ਫਿਰ ਉਹ ਤਾਂ ਫਿਰ ਉਹ ਉਹਦੇ ਉਹਦਾ ਬੁਲਾਇਆ ਹੀ ਬੋਲਦਾ ਫਿਰ। ਇਹ ਨਿਰੰਕ ਜਿਹੜਾ ਨਿਰੰਕਾਰ ਹੈ ਉਹ ਜਿਹੜਾ ਬੁਲਾਉਂਦਾ ਤਾਂ ਇਹ ਬੋਲਦਾ। ਹਾਂਜੀ।
ਸਾਧ ਕੀ ਉਪਮਾ ਰਹੀ ਭਰਪੂਰ।
ਸਾਧ ਕੀ ਉਪਮਾ ਰਹੀ ਭਰਪੂਰ, ਸਾਧ ਦੀ ਉਪਮਾ ਹੀ ਹੈ। ਸਾਰੇ ਭਰ ਕੇ ਪੂਰਾ ਜਿਹੜਾ ਕਰ ਰਿਹਾ ਸੰਸਾਰ ਨੂੰ, ਸੰਸਾਰ ਭਰ ਕੇ ਪੂਰਾ ਨਹੀਂ ਹੋ ਰਿਹਾ, ਸਾਰੇ ਜੀਵਾਂ ਦੇ ਵਿੱਚ ਗਿਆਨ ਨਹੀਂ ਵਧ ਰਿਹਾ। ਇਹ ਸਾਧ ਕਰਕੇ ਹੀ ਹੈ, ਸਾਧ ਹੀ ਬਣਨਾ ਅਖੀਰ ਸਾਰਿਆਂ ਨੇ। ਭਾਂਡਾ ਭਰ ਕੇ ਸਾਧ ਹੋ ਜੂ। ਹਾਲ ਤਾਂ ਉਪਮਾ ਪਾਈ ਜਾਂਦੇ ਨੇ ਸਾਰਿਆਂ ਦੇ ਵਿੱਚ, ਗਿਆਨ ਪਾਈ ਜਾਂਦੇ ਨੇ, ਪਾਈ ਜਾਂਦੇ ਨੇ। ਗਿਆਨ ਵਾਲਾ ਭਾਂਡਾ ਸਾਰਿਆਂ ਦਾ ਇੱਕੋ ਹੀ ਹੈ। ਖੱਪਰ ਨਹੀਂ ਕਿਸੇ ਦਾ ਘੱਟ ਗਿਆਨ ਵਾਲਾ, ਕਿਸੇ ਦਾ ਕਿੰਨਾ ਭਰਿਆ, ਕਿਸੇ ਦਾ ਕਿੰਨਾ, ਕਿਸੇ ਦਾ ਕਿੰਨਾ, ਕਿਸੇ ਦਾ ਕਿੰਨਾ, ਗਿਆਨ ਵੱਧ ਘੱਟ ਹੋ ਸਕਦਾ। ਸਾਰਿਆਂ ਦਾ ਖੱਪਰ ਭਰਨ ਖਾਤਰ ਆ Gurbani ਵੀ। ਉਹ ਸਾਧ ਦੀ ਉਪਮਾ ਨਹੀਂ ਤਾਂ ਭਰੇ ਨੇ ਖੱਪਰ ਭਰ ਰਹੀ ਹੈ। ਹੁਣ ਜਿਹੜੇ ਬਾਕੀ ਰਹਿੰਦੇ ਖੱਪਰ ਨੇ ਉਸੇ ਨੇ ਭਰਨੇ ਨੇ ਭਾਂਡੇ। ਮਨ ਖੱਪਰ ਹੈ, ਮਨ ਨਹੀਂ ਰਜਦਾ ਕਿਸੇ ਚੀਜ਼ ਨਾਲ, ਪਰ ਇਹਦੇ ਨਾਲ ਭਰਪੂਰ ਹੋਊਗਾ ਗਿਆਨ ਨਾਲ ਹੁਣ। ਬਾਕੀ ਨਹੀਂ ਕਿਸੇ ਚੀਜ਼ ਨਾਲ ਭਰਪੂਰ ਹੁੰਦਾ। ਮਾਇਆ ਨਾਲ ਨਹੀਂ ਭਰਪੂਰ ਹੁੰਦਾ, ਭਰਿਆ ਜਾ ਸਕਦਾ ਮਨ। ਮਨ ਖੱਪਰ ਕੱਢਾ ਜਿਹੜਾ ਧਰ ਉੱਪਰ ਆਕਾਸ਼ ਐਡਾ ਖੱਪਰ ਹੈ, ਪਾਓ ਕੀ ਪਾ ਲਓਗੇ ਵਿੱਚ ਫੇਰ ਖਾਲੀ ਜਗ੍ਹਾ ਬਥੇਰੀ ਹੈ। ਇਹ ਗਿਆਨ ਨਾਲੇ ਭਰੂਗਾ, ਰੋਸ਼ਨੀ ਨਾਲ ਤਾਂ ਭਰ ਜੂਗਾ, ਹੋਰ ਨਹੀਂ ਕਿਸੇ ਚੀਜ਼ ਨਾਲ ਭਰਦਾ।
ਸਾਧ ਕੀ ਉਪਮਾ ਰਹੀ,
ਭਰਪੂਰ।
ਸਾਧ ਦਾ ਹੀ ਗਿਆਨ ਦੇ ਰਿਹਾ। ਜੋ ਸਾਧ ਉਪਮਾ ਕਰ ਰਿਹਾ ਉਹੀ ਭਰ ਰਹੀ ਹੈ ਲੋਕਾਂ ਨੇ। ਦੇਖੋ ਨਾ, ਗ੍ਰੰਥਾਂ 'ਚ ਸਾਧਾਂ ਨੇ ਉਪਮਾ ਕੀਤੀ ਹੈ।
ਹੂੰ
ਸਾਧ ਦੀ ਕੀਤੀ ਹੋਈ ਉਪਮਾ ਸਾਧ ਦੀ ਉਪਮਾ, ਉਹ ਸਾਧ ਦੀ ਵੀ ਹੋਈ ਹੈ, ਪਰਮੇਸ਼ਰ ਦੀ ਵੀ ਹੋਈ ਹੈ, ਦੋ ਇੱਕੋ ਹੀ ਨੇ। ਉਹਦੇ ਵਰਗਾ ਹੀ ਸੁਭਾਅ ਹੈ ਉਹਦਾ। ਇੱਥੇ ਲੈਣਾ ਜਿਹੜੀ ਸਾਧ ਦੀ ਉਪਮਾ ਕੀਤੀ ਹੋਈ ਹੈ
ਹੂੰ ਉਹਨੇ ਭਰਪੂਰ ਕਰਨਾ।
ਉਹ ਸਾਰਿਆਂ ਨੂੰ ਭਰਪੂਰ ਉਹੀ ਤਾਂ ਕਰ ਰਹੀ ਹੈ। ਪਹਿਲਾਂ ਸਾਧ ਬੋਲ ਰਿਹਾ, ਪਹਿਲਾਂ ਵੀ ਤਾਂ ਭਾਣੇ ਸਾਧੇ ਚਲਾ ਰਿਹਾ ਦੂਜੀਆਂ ਜੂੰਦਾਂ ਨੂੰ, ਦੂਜੀਆਂ ਜੂੰਦਾਂ ਨੂੰ ਜਿਹੜਾ ਸਦਿਆ ਹੋਇਆ ਮਨ ਹੈ ਉਹੀ ਤਾਂ ਚਲਾ ਰਿਹਾ।
ਹੂੰ ਹੂੰ ਮਾੜਾ ਮੋਟਾ ਜਿਹਾ ਬੈਲੈਂਸ ਹੈਗਾ ਹੁਣ, ਮਾੜਾ ਡਰਦਾ ਕੋਈ ਅੰਤਰਾਤਮਾ ਦੇ ਡਰ ਕੇ ਕੰਟਰੋਲ 'ਚ ਸਾਰਾ ਕ੍ਰਾਈਮ।
ਹਾਂ
ਹੁਣ ਘਰ ਘਰ ਦੇ ਠਾਣਾ ਬੈਠਾ ਅੰਦਰੋਂ ਹੀ ਸਾਹ ਦੇ ਕੰਟਰੋਲ ਕਰ ਰਿਹਾ।
ਹਾਂ, ਭੈ ਕੰਟਰੋਲ ਕਰਦੀ ਹੈ, ਡਰੇ ਕੰਟਰੋਲ ਕਰਦਾ।
ਸਾਧ ਕੀ ਸੋਭਾ ਕਾ ਨਹੀਂ ਅੰਤ।
ਸਾਧ ਕੀ ਸੋਭਾ ਕਾ ਨਹੀਂ ਹੁੰਦਾ। ਸਾਧ ਕੀ ਸੋਭਾ ਕਿੰਨੀ ਕੀਤੀ ਜਾਵੇ ਕੋਈ ਅੰਤ ਨਹੀਂ ਇਹਦਾ ਹੈ।
ਸਾਧ ਕੀ ਸੋਭਾ ਸਦਾ ਬੇਅੰਤ।
ਸਾਧ ਕੀ ਸੋਭਾ ਸਦਾ ਹੀ ਬੇਅੰਤ ਹੈ। ਇਹ ਨਹੀਂ ਵੀ ਹੁਣ ਅੰਤ ਕੱਲ੍ਹ ਨੂੰ ਅੰਤ ਹੋ ਜੂ, ਸਦਾ ਬੇਅੰਤ ਹੈ, ਹਮੇਸ਼ਾ ਬੇਅੰਤ ਰਹੀ ਹੈ। ਸਾਰਿਆਂ ਨੇ ਬੇਅੰਤ ਕਹਿੰਦੇ ਰਹੇ ਨੇ। ਅਸਲ ਸਾਧ ਔਰ ਪਾਰ ਬ੍ਰਹਮ ਕੋਈ ਫਰਕ ਹੀ ਨਹੀਂ। Nanak ਸਾਧ ਪ੍ਰਭ ਅੱਗੇ ਆ ਜਾਣੀ।
ਭੇਦ ਨਾ ਭਾਈ।
ਉਹ ਉਹ ਬੁਲਾਉਂਦਾ ਹੈ, ਬੋਲਦਾ, ਗੱਲ ਤਾਂ ਇੱਕੋ ਹੀ ਹੈ ਦੋਵਾਂ ਦੀ।
ਹਾਂ,
ਇਹ ਉਹਦੀ ਉਪਮਾ ਬੋਲਿਆ ਇਹ ਕਰਵਾਈ ਉਹਨੇ। ਹੁਣ ਇਹਦਾ ਭੇਦ ਕਿਹਨੂੰ ਹੋਊਗਾ? ਬੋਲਣ ਵਾਲੇ ਤਾਂ ਆਪ ਭੇਦ ਨਹੀਂ ਹੈ। ਉਹ ਤਾਂ ਕਹਿੰਦਾ ਵੀ ਜੈ ਜਾ ਦਰਿਆ ਤਾਂ ਕਹਿੰਦਾ ਕਹਿੰਦਾ ਆ ਹੁਣ ਪਾਣੀ ਕਿਹਾ ਜਾ ਗਿਆ, ਕਹਿੰਦਾ ਵੀ ਜੈ ਜਾ ਪਿੱਛੋਂ ਆ ਗਿਆ ਗਾਹਾਂ ਆ ਗਿਆ, ਮੈਨੂੰ ਕੀ ਪਤਾ। ਦਰਿਆ ਨੂੰ ਪਤਾ ਕਦੇ ਕਹੇ ਜਾ ਪਾਣੀ ਆ ਜਾਂਦਾ, ਕਦੇ ਕਹੇ ਜਾ ਜਾਂਦਾ। ਉਹ ਕਹਿੰਦਾ ਭਾਈ ਤਾਂ ਪੀਣਾ ਪੀ ਲੈ, ਨਹੀਂ ਨਾ ਸੀ ਇਹ ਤਾਂ ਇਹੋ ਜਿਹਾ ਹੀ ਆਉਂਦਾ ਪਿੱਛੋਂ।
ਉਹ ਜੈਸੀ ਮਾ ਆਵੇ ਕਿ ਹੈ, ਜੈਸੀ ਮਾ ਆਵੇ
ਪਹਿਲਾਂ ਕੁਝ
ਜੈਸੇ ਮਾਂ ਪੇ ਖਸਮ ਕੀ ਬਾਣੀ ਤੈਸਾ ਕਰੀ ਗੱਲ ਮਿਲਾ
ਖਸਮ ਕੀ ਬਾਣੀ
ਪਹਿਲਾਂ ਕੁਝ ਕਹਿ ਗਏ, ਹੁਣ ਕੁਝ ਕਹਿ ਗਏ।
ਤੇਰੇ ਮਤਲਬ ਦਾ ਲੈ ਲਾ, ਨਹੀਂ ਤਾਂ ਤੇਰੇ ਮਤਲਬ ਨਾ ਸਹੀ, ਇਹ ਤਾਂ ਇਹੋ ਜਿਹਾ ਹੀ ਆਉਂਦਾ ਉਹ ਪਿੱਛੋਂ।
ਨਾ ਨਾ ਸੀ ਉਹ ਜੈ ਜੀ ਆਈ ਦੇਤੀ
ਸਾਧ ਕੀ ਸੋਭਾ ਊਚ ਤੇ ਉੱਚੀ।
ਸਾਧ ਕੀ ਸੋਭਾ ਉੱਚੇ ਉੱਚੀ, ਉੱਚੇ ਤੋਂ ਉੱਚੀ ਹੈ ਸੋਭਾ, ਬਹੁਤ ਉੱਚੀ ਅਵਸਥਾ ਦੀ ਗੱਲ ਹੈ ਇਹ, ਬਹੁਤ ਬਰੀਕ ਗੱਲ ਹੈ।
ਸਾਧ ਕੀ ਸੋਭਾ ਮੂਚ ਤੇ ਮੂਚੀ।
ਆ ਜਿਹੜੇ ਮਜ਼ਬੂਤ ਹੈ ਕਹਿੰਦੇ ਨੇ ਗੱਲ ਹੈ, ਵਜ਼ਨਦਾਰ ਗੱਲ ਹੈ,
ਮੁੱਛ ਮੁੱਛ।
ਪਾਇਦਾਰ ਗੱਲ ਹੈ। ਜੇ ਕੋਈ ਕਹੇ ਮੇਰੀ ਗੱਲ ਬਹੁਤ ਮਜ਼ਬੂਤ ਹੈ ਤਾਂ ਮਜ਼ਬੂਤ ਨਾਲੋਂ ਵੀ ਮਜ਼ਬੂਤ ਹੈ, ਵਜ਼ਨਦਾਰ ਨਾਲੋਂ ਵੀ ਵਜ਼ਨਦਾਰ ਗੱਲ ਹੈ, ਮੂਚ ਤੇ ਉੱਚੀ।
ਸਾਧ ਕੀ ਸੋਭਾ ਸਾਧ ਬਣ ਆਈ।
ਸਾਧ ਕੀ ਸੋਭਾ ਹੀ ਸਾਧ ਦਾ ਰੂਪ ਧਰ ਕੇ ਆਈ ਹੈ।
Nanak ਸਾਧ ਪ੍ਰਭ ਭੇਦ ਨਾ ਪਾਈ।
ਇਸ ਕਰਕੇ ਸਾਧ ਔਰ ਪ੍ਰਭ ਦੇ ਵਿੱਚ ਕੋਈ ਪਤਾ ਨਹੀਂ ਲੱਗਦਾ।
Nanak ਸਾਧ ਪ੍ਰਭ ਭੇਦ ਨਾ ਪਾਈ।
ਪ੍ਰਭ ਔਰ ਸਾਧ, ਸਾਧ ਮਨ ਹੈ, ਪ੍ਰਭ ਚਿੱਤ ਹੈ, ਭੇਦ ਦੱਸ ਕੀ ਹੈ ਦੋਵਾਂ ਚ।
ਪ੍ਰਭ ਜੀ
ਰਾਮ ਕਬੀਰਾ ਏਕ ਭਏ ਹੈ,
ਕੋਈ ਨਾ ਸਕੇ
ਕੋਈ ਨਾ ਪਛਾਣੇ ਸਕੇ ਪਛਾਣੇ।
ਕੋਈ ਨਾ ਸਕੇ ਪਛਾਣੇ। ਹੁਣ ਜਿਹੜਾ ਪੂਰਨ ਬ੍ਰਹਮ ਹੈ, ਕਹਾਂ ਪਾਰ ਬ੍ਰਹਮ, ਉਹ ਪੂਰਨ ਬ੍ਰਹਮ ਔਰ ਪਾਰ ਬ੍ਰਹਮ ਦੀ
ਪਰ ਜਦ ਸੰਗੀ ਹੈ ਸਾਧ ਫਿਰ ਇੱਕ ਹੈ, ਇੱਕ ਤੋਂ ਬਾਅਦ ਤਾਂ ਫਿਰ ਪਾਰ ਬ੍ਰਹਮ ਹੈ।
ਇੱਕ ਆਵੇ ਪਾਰ ਬ੍ਰਹਮ ਹੈ।
ਆਪ
ਹੁਣ ਬੁਲਾਇਆ ਬੋਲਦਾ, ਫਿਰ ਬੋਲ, ਫਿਰ ਜਾਣੀ ਉਹ ਬੋਲਣ ਸਿੱਖਦਾ ਹੀ ਹੈ।
ਬੋਲਣ ਵਾਲਿਆਂ ਚ।
ਬੁਲਾਇਆ ਇੱਥੇ ਹੀ ਸਿੱਖ ਲੈਣਾ। ਇੱਛਾ ਦੇਖ ਹੀ ਰਿਹਾ ਕੀ ਹੋ ਰਿਹਾ। ਜਦ ਹੁਕਮ ਨੂੰ ਬੁੱਝ ਲੈਣਾ,
ਹੂੰ
ਜਦ ਹੁਕਮ ਬੁੱਝ ਲਿਆ, ਮੈਂ ਨਾਲ ਚੱਲ ਪਿਆ, ਫਿਰ ਬੁੱਝ ਕੇ ਨਾਲ ਚੱਲ ਪਿਆ।
ਹੂੰ ਸਾਧ ਕੀ ਸੋਭਾ ਸਾਧ ਬਣ ਆਈ।
ਸਾਧ ਕੀ ਸੋਭਾ ਸਾਧ ਬਣ ਆਈ।
Nanak ਸਾਧ ਪ੍ਰਭ ਭੇਦ ਨਾ ਪਾਈ।
Nanak ਕਹਿੰਦਾ ਸਾਧ ਔਰ ਪ੍ਰਭ ਦੇ ਵਿੱਚ ਕੋਈ ਫਰਕ ਨਹੀਂ ਹੈ। ਸਾਧ ਜਿਹੜਾ ਹੈਗਾ ਉਹ ਮਨ ਸੀ, ਜਿਹੜਾ ਪ੍ਰਭ ਸੀ ਉਹ ਚਿੱਤ ਸੀ, ਇਹ ਦੋਏ ਹੁਣ ਇੱਕ ਨੇ। ਇਸ ਕਰਕੇ ਜਿਹੜਾ ਚਿੱਤ ਹੈ ਉਹ ਜਿਹੜਾ ਸੀ ਨਾ ਪਿਤਾ ਕਾ ਜਨਮ ਕੀ ਜਾਣੇ ਪੂਤ ਪਹਿਲਾਂ, ਉਹ ਅਵਸਥਾ ਹੁਣ ਨਹੀਂ ਪਤਾ, ਹੁਣ ਦੋਏ ਇੱਕੋ ਹੀ ਨੇ। ਹੁਣ ਨਹੀਂ ਪਤਾ ਇਹਨਾਂ ਨੂੰ ਵੀ ਪਤਾ ਹੈ ਕਿ ਨਹੀਂ ਹੈ ਕੀ ਗੱਲ ਹੈ, ਹੁਣ ਉਹ ਗੱਲ ਨਹੀਂ ਦੱਸ ਸਕਦੇ। ਪਹਿਲਾਂ ਕਿਹਾ ਸੀ ਪਿਤਾ ਕੀ ਜਨਮ, ਪਿਤਾ ਕਾ ਜਨਮ ਕੀ ਜਾਣੇ ਪੂਤ। ਹੁਣ ਜਦ ਪਿਤਾ ਔਰ ਪੁੱਤ ਇਕੱਠੇ ਹੋ ਗਏ, ਹੁਣ ਉਹ ਸ਼ਰਤ ਨਹੀਂ ਲਾਗੂ, ਹੁਣ ਉਹ ਗੱਲ ਨਹੀਂ ਕਹਿ ਸਕਦੇ।